ਸੀਨੇ ਪਿੰਡ ਸ਼ਾਮ ਦੇ 3 ਵਜੇ ਪਹੁੰਚੇ ਸੀ ਅਸੀਂ ਆਪਣੇ ਘਰ। ਜਾਂਦੇ ਬਸ ਜੋਰਾਂ ਸ਼ੋਰਾਂ ਨਾਲ ਸਾਫ਼ ਸਫਾਈਆਂ ਜਿਹੜੀਆਂ ਅਸੀਂ ਕਰਨੀਆਂ ਸਟਾਰਟ ਕੀਤੀਆਂ ਘਰ ਦੀਆਂ। ਫਿਰ ਵੀ ਕਾਫੀ ਟਾਈਮ ਲੱਗ ਗਿਆ, 6 ਵੱਜ ਗਏ ਸੀ ਸਾਨੂੰ ਸ਼ਾਮ ਦੇ। ਜਲਦੀ ਜਲਦੀ ਸਾਫ਼ ਸਫਾਈ ਦਾ ਕੰਮ ਕੀਤਾ ਖਤਮ ਤੇ ਰੀਤ ਦੇ ਪਾਪਾ ਕਹਿੰਦੇ, ਚਲੋ ਜਲਦੀ ਨਾਲ ਚੱਲੀਏ ਅਜਨਾਲੇ ਆਪਣੇ ਘਰ। ਫਿਰ ਅਸੀਂ ਚੱਲ ਪਏ ਅਜਨਾਲੇ ਨੂੰ, ਆਪਣੇ ਅਜਨਾਲੇ ਵਾਲੇ ਘਰ। ਤੇ ਪਾਪਾ ਕਹਿੰਦੇ, ਮੇਰੇ ਸਮੋਸੇ ਖਾਣ ਨੂੰ ਦਿਲ ਕਰਨ ਡਿਆ। ਅਸੀਂ ਪਹੁੰਚ ਚੁੱਕੇ ਸੀ ਅਜਨਾਲੇ। ਅਜਨਾਲੇ ਬੀਕਾਨੇਰ ਤੋਂ ਲਏ
ਸਮੋਸੇ, ਬੇਸਨ ਦੀ ਬਰਫੀ। ਪਹੁੰਚ ਗਏ ਅਸੀਂ ਆਪਣੇ ਅਜਨਾਲੇ ਵਾਲੇ ਘਰ।
ਘਰ ਪਹੁੰਚਦੇ ਹੀ ਸਭ ਤੋਂ ਪਹਿਲਾਂ ਮੈਂ ਫਰੈਸ਼ ਹੋ ਕੇ ਚਾਹ ਬਣਨ ਲਈ ਰੱਖੀ। ਸਭ ਨੇ ਖਾਧੇ ਸਮੋਸੇ, ਬੇਸਨ ਦੀ ਬਰਫੀ, ਜੋ ਕਿ ਬਹੁਤ ਟੇਸਟ ਸੀ, ਨਾਲ ਚਾਹ ਪੀਤੀ। ਤੇ ਫਿਰ ਉਸ ਤੋਂ ਬਾਅਦ 'ਚ ਮੈਂ ਰੀਤ ਪੁੱਤ ਨੂੰ ਕਰਾਈ ਪੜ੍ਹਾਈ, ਸਕੂਲ ਦਾ ਹੋਮਵਰਕ। ਮਿਲਨੇ ਆ ਜੀ ਤੁਹਾਨੂੰ ਨੈਕਸਟ ਮਿਨੀ ਵਲੌਗ।